ਵਾਇਗੁਰ ਦੀ ਕਾਲਸਾ ਵਾਇਗੁਰ ਜਿੱਕੀ ਫਤੇ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਨੇ ਬੜੇ ਲੰਬੇ ਸਮੇਂ ਦੀ ਉਡੀਕ ਤੋਂ ਬਾਅਦ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਹੈ ਅਸੀਂ ਜਿੱਥੇ ਇਹਦਾ ਸਵਾਗਤ ਕਰਦੇ ਹਾਂ ਉੱਥੇ ਇੱਕ ਅੱਜ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ ਕਿ ਚੋਣਾਂ ਦਾ ਐਲਾਨ ਤਾਂ ਹੋ ਗਿਆ ਪਰ ਇਲੈਕਸ਼ਨ ਕਮਿਸ਼ਨ ਨੇ ਤੇ ਸਰਕਾਰ ਨੇ ਕੋਈ ਜਿਹੜੀ ਰਿਜ਼ਰਵੇਸ਼ਨ ਹੈ ਉਹਦੀ ਕੋਈ ਅਜੇ ਤੱਕ ਨੋਟੀਫਿਕੇਸ਼ਨ ਕਿਸੇ ਨੂੰ ਨਹੀਂ ਮਿਲੀ ਇਹ ਹੈਰਾਨੀ ਦੀ ਗੱਲ ਹੈ ਵੀ ਦੋ ਦਿਨ ਤੋਂ ਬਾਅਦ ਕਾਫੀ ਚ ਭਰਨੇ ਆ ਅਜੇ ਕਿਸੇ ਨੂੰ ਨਹੀਂ ਪਤਾ ਵੀ ਕਿਹੜੇ ਪਿੰਡ ਰਿਜ਼ਰਵ ਹੋਏ ਨੇ ਕਿਹੜੇ ਜਰਨਲ ਨੇ ਕਿੱਥੇ ਡੀਡੀਆਂ ਰਿਜ਼ਰਵ ਹੈ ਤੇ ਮੈਨੂੰ ਜੋ ਪਤਾ ਚੱਲਿਆ ਹੈ ਕਿ ਸਰਕਾਰ ਬਹੁਤ ਵੱਡਾ ਫਰਾਡ ਖੇਡ ਰਹੀ ਆ ਪੰਜਾਬ ਦੇ ਲੋਕਾਂ ਨਾਲ ਇਹ ਹਜੇ ਤੱਕ ਤਾਂ ਪਹਿਲੀ ਵਾਰੀ ਹੋਇਆ ਵੀ ਚੋਣਾਂ ਦੀ ਨੋਟੀਫਿਕੇਸ਼ਨ ਦੇ ਨਾਲ ਰਿਜ਼ਰਵੇਸ਼ਨ ਦੀ ਪੰਚਾਇਤਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ ਦੂਜੀ ਗੱਲ ਇਹ ਹੈ ਵੀ ਜਿਹੜੇ ਅਫਸਰ ਸ਼ਾਹੀ ਆ ਉਹਦੇ ਉੱਤੇ ਪੰਜਾਬ ਸਰਕਾਰ ਦੇ ਜਿਹੜੇ ਐਮ.ਐਲ.ਏ ਨੇ ਮੰਤਰੀ ਨੇ ਉਹਨਾਂ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਵੀ ਕਦੇ ਫਲਾਣੀ ਨੂੰ ਰਿਜ਼ਰਵ ਕੀਤਾ ਜਾਵੇ ਕਿਸੇ ਨੂੰ ਜਨਰਲ ਕਰਤਾ ਜਾਵੇ ਤੇ ਫੇਰ ਮਨ ਉਹ ਬਦਲ ਲੈਂਦੇ ਨੇ ਫੇਰ ਵੀ ਫਲਾਣੀ ਨੂੰ ਫੇਰ ਚੇਂਜ ਕਰ ਲੈਂਦੇ ਨੇ ਤੋਂ ਇਹਦੇ ਨਾਲ ਜਿਹੜੀ ਮਾਇਲੀ ਨੇ ਚੋਣਦੇ ਉਹ ਖਤਮ ਹੋ ਗਏ ਤੇ ਮੈਂ ਤਾਂ ਹੈਰਾਨ ਹਾਂ ਵੀ ਜੋ ਇਲੈਕਸ਼ਨ ਕਮਿਸ਼ਨ ਹੈ ਉਹਨੂੰ ਇਹ ਦੇਖਣਾ ਚਾਹੀਦਾ ਸੀ ਵੀ ਜਿਹੜਾ ਰਿਜ਼ਰਵੇਸ਼ਨ ਹੈ ਉਹ ਪਹਿਲਾਂ ਕਰਕੇ ਜਿਹੜੀ ਹੈ ਰਿਲੀਜ਼ ਕੀਤੀ ਜਾਵੇ ਉਸ ਤੋਂ ਬਾਅਦ ਇਲੈਕਸ਼ਨ ਦਾ ਨੋਟੀਫਿਕੇਸ਼ਨ ਕੀਤਾ ਜਾਂਦਾ ਪਰ ਇਹਨਾਂ ਨੇ ਨੋਟੀਫਿਕੇਸ਼ਨ ਪਹਿਲਾਂ ਕਰਤਾ ਤੇ ਰਿਜ਼ਰਵੇਸ਼ਨ ਦੀ ਅੱਜ ਤੱਕ ਕਿਸੇ ਕੋਲ ਕੋਈ ਕਾਪੀ ਨਹੀਂ ਇਹ ਇਹ ਸਾਬ ਜਾਰ ਕਰਦਾ ਵੀ ਇਹ ਸਰਕਾਰ ਜੇ ਸ਼ੁਰੂਆਤ ਜੀ ਘਪਣਾ ਕਰ ਰਹੀ ਹੈ ਤਾਂ ਅਸੀਂ ਕੀ ਆਸ ਰੱਖ ਸਕਦੇ ਹਾਂ ਵੀ ਇਹ ਕੀ ਜਿਹੜੀ ਹੈ ਸਹੀ ਢੰਗ ਦੇ ਨਾਲ ਚੋਣ ਹੋਏਗੀ ਇਸ 144 ਜਿਹੜੀ ਹੈ ਸਪਸ਼ਟ ਰੂਪ ਵਿੱਚ ਬਹੁਤ ਵੱਡਾ ਕਪਲਾ ਹੈ ਤੇ ਇਹ ਸ਼ੁਰੂਆਤ ਵੀ ਇਹਦਾ ਕਪਲਾ ਹੈ ਤੇ ਇਹਦਾ ਅੰਤ ਵੀ ਕਪਲੇ ਦੇ ਵਿੱਚ ਹੀ ਹੋਏਗਾ ਮੈਂ ਮੈਂ ਦਾਅਵੇ ਨਾਲ ਕਹਿ ਸਕਦਾ ਤੇ ਜਿਹੜੀ ਇੰਨੀ ਦਸਰੰਦਾਜ਼ੀ ਸਰਕਾਰ ਦੀ ਚੋਣਾਂ ਦੇ ਵਿੱਚ ਹੋਵੇ ਤਾਂ ਫਿਰ ਚੋਣਾਂ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ ਤੇ ਇਹ ਗੱਲ ਅੱਜ ਸਾਡੇ ਸਾਰਿਆਂ ਨੂੰ ਸ਼ਰਮਸਾਰ ਕਰ ਰਹੀ ਹੈ ਕਿ ਆਮ ਆਦਮੀ ਸਰਕਾਰ ਜਿਹੜੀ ਇੱਕ ਇਮਾਨਦਾਰ ਤੇ ਸੱਚੀ-ਸੁੱਚੀ ਸਰਕਾਰ ਆਪਦੇ ਆਪ ਨੂੰ ਕਹਿ ਨਹੀਂ ਸੀ ਉਹਨੇ ਬੇਈਮਾਨੀ ਦੇ ਸਾਰੇ ਰਿਕਾਰਡ ਤੋੜ ਦਿੱਤੇ ਤੇ ਇਹ ਲੋਕਾਂ ਦੇ ਨਾਲ ਜਿਹੜੇ ਲੋਕਾਂ ਨੇ ਨੁਮਾਇंदे ਚੁਣਨੇ ਨੇ ਜਾਂ ਜਿਨ੍ਹਾਂ ਨੇ ਨੁਮਾਇंदे ਬਣਨਾ ਹੈ ਉਹਨਾਂ ਨਾਲ ਸਰਾਸਰ ਧੋਖਾ ਹੈ ਤੇ ਉਹਨਾਂ ਨਾਲ ਇਹ ਇੱਕ ਸਰਕਾਰ ਜਿਹੜੀ ਹੈ ਇਹ ਫਰੇਮ ਕਰ ਰਹੀ ਹੈ ਤੋਂ ਅਸੀਂ ਇਹਦਾ ਖੰਡਨ ਕਰਦੇ ਹਾਂ ਤੇ ਮੈਂ ਇਲੈਕਸ਼ਨ ਕਮਿਸ਼ਨ ਜਿਹੜੀ ਹੈ ਸਟੇਟ ਇਲੈਕਸ਼ਨ ਕਮਿਸ਼ਨ ਉਹ ਬੈਂਟੀ ਕਰਦਾ ਵੀ ਚੋਣਾਂ ਨੂੰ ਰੱਦ ਕਰਕੇ ਨੋਟੀਫਿਕੇਸ਼ਨ ਤੋਂ ਬਾਅਦ ਜਿਹੜੀਆਂ ਨੇ ਇੱਕ ਵਾਰ ਰਿਜ਼ਰਵੇਸ਼ਨ ਮਤ ਫਿਰ ਚੋਣਾਂ ਦਾ ਐਲਾਨ ਕੀਤਾ ਜਾਵੇ ਤੇ ਨਾਲੇ ਅਸੀਂ ਕੋਰਟ ਦੇ ਵਿੱਚ ਵੀ ਜਾ ਕੇ ਅਪੀਲ ਕਰਾਂਗੇ ਵੀ ਇਹ ਜਿਹੜੀਆਂ ਚੋਣਾਂ ਨੇ ਰੱਦ ਕੀਤੀਆਂ ਜਾਣ ਕਿਉਂਕਿ ਇਹ ਸਰਕਾਰ ਬਹੁਤ ਵੱਡੇ ਪੱਧਰ ਤੇ ਇਸ ਵਿੱਚ ਕਪਲਾ ਕਰ ਰਹੀ ਹੈ ਸੋ ਇਹੀ ਜਿਹੜੀਆਂ ਮੈਂ ਗੱਲ ਅੱਜ ਇਹ ਇਸ਼ੂ ਜਿਹੜਾ ਹੈ ਚੱਕਣਾ ਚਾਹੁੰਦਾ ਸੀ ਤੇ ਦੁਬਾਰੇ-ਦੁਬਾਰੇ ਇਹ ਗੱਲ ਸਾਬਤ ਹੋ ਰਹੀ ਹੈ ਕਿ ਇਸ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੱਧ ਬੇਈਮਾਨ ਸਰਕਾਰ ਅੱਜ ਤੱਕ ਪੰਜਾਬ ਵਿੱਚ ਕੋਈ ਨਹੀਂ ਆਈ ਜੋ ਬਹੁਤ ਬਹੁਤ ਧੰਨਵਾਦ ਵਾਈਕੁਰਜੀ ਦਾ ਕਾਹਨ ਸਾ ਵਾਈਕੁਰਜੀ ਕੀਪਾ